ਪੈਜ ਰੱਖਦਾ ਸਦਾ ਪਿਆਰਿਆਂ ਦੀ, ਦੁਨੀਆਦਾਰ ਵੀ ਪਾਵੰਦੇ ਨਾਜ ਇਥੋਂ। ਭਾਗ ਲੱਗਦੇ ਮਾਤ ਸੁਲੱਖਣੀ ਨੂੰ, ਕਦੇ ਕੋਈ ਨਾ ਗਿਆ ਨਾਰਾਜ਼ ਇਥੋਂ। ਸੁਰਤੀ ਜੋੜ ਕੇ ਜਦੋਂ ਅਰਦਾਸ ਕੀਤੀ, ਮੱਖਣ ਸ਼ਾਹ ਦੇ ਸੌਰ ਗਏ ਕਾਜ ਇਥੋਂ। ਬਾਬਰ ਬਾਦਸ਼ਾਹ ਨੂਰ ਜੀ ਆਣ ਝੁਕਿਆ, ਉਹਦੇ ਸਿਰ ਤੇ ਟਿਕ ਗਿਆ ਤਾਜ ਇਥੋਂ। ਉਹਦੇ ਸਿਰ ਤੇ ਟਿਕ ਗਿਆ ਤਾਜ ਇਥੋਂ।
ਇਹ ਦਰਬਾਰ ਹੈ ਜਿੱਥੋਂ ਬੇਅੰਤ ਦਾਤਾਂ, ਨਜ਼ਰ ਮਿਹਰ ਦੀ ਹੋਵੇ ਤਾਂ ਮਿਲਦੀਆਂ ਨੇ। ਜਾਣੀ ਜਾਣ ਤਾਂ ਜਾਣਦੇ ਭੇਤ ਗੁੱਝੇ, ਬੁੱਝ ਲੈਂਦੇ ਬੁਝਾਰਤਾਂ ਦਿਲ ਦੀਆਂ ਨੇ। ਉਹ ਕੋਈ ਦੁੱਧ ਮੰਗੇ, ਕੋਈ ਪੁੱਤ ਮੰਗੇ, ਢੋਣੇ ਗਮਾਂ ਦੇ ਹਰ ਕੋਈ ਢੋਈ ਜਾਵੇ, ਜੋ ਜੀ ਆਵੇ ਸੋ ਰਾਜੀ ਜਾਵੇ। ਇਥੋਂ ਭਲਾ ਸਰਬੱਤ ਦਾ ਹੋਈ ਜਾਵੇ, ਇਥੋਂ ਭਲਾ ਸਰਬੱਤ ਦਾ ਹੋਈ ਜਾਵੇ।
ਬਖਸ਼ਿਆ ਖਜ਼ਾਨਾ ਹੈ ਗਿਆਨ ਤਤ ਦਾ, ਮੰਗਿਆ ਤੁਸਾਂ ਨੇ ਭਲਾ ਸਰਬੱਤ ਦਾ, ਮੰਗਿਆ ਤੁਸਾਂ ਨੇ ਭਲਾ ਸਰਬੱਤ ਦਾ।
ਅੰਬਰੀ ਉਡਾਤਾ ਹੈ ਬਗੈਰ ਪਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਚੰਦ ਸੂਰ ਨਾਲੋਂ ਕਿਤੇ ਵੱਧ ਨੂਰ ਤਾਂ, ਵੱਧ ਨੂਰ ਤਾਂ, ਚੰਦ ਸੂਰ ਨਾਲੋਂ ਕਿਤੇ ਵੱਧ ਨੂਰ ਤਾਂ, ਬਾਉਣੀਆਂ ਜੋ ਪਰਬਤੀ ਪਚਾਈਆਂ ਮੂਰਤਾਂ, ਬਾਉਣੀਆਂ ਜੋ ਪਰਬਤੀ ਪਚਾਈਆਂ ਮੂਰਤਾਂ।
ਓ ਉੱਚੀ ਸੁੱਚੀ ਸਿਫਤ ਹਰੇਕ ਤਰ੍ਹਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਤੁਸੀਂ ਰਾਤ ਸੇਰੇ ਗੁਰੂ ਇਸ ਜੱਗ ਦੇ, ਅੱਜ ਦੰਬੀ ਨਕਲੀ ਨੇ ਥਾਂ ਥਾਂ ਠੱਗਦੇ, ਅੱਜ ਦੰਬੀ ਨਕਲੀ ਨੇ ਥਾਂ ਥਾਂ ਠੱਗਦੇ।
ਖੱਟਣਾ ਕੀ ਬੰਦੇ ਜਾ ਕੇ ਐਸੇ ਘਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਤੁਸੀਂ ਰਾਤ ਸੇਰੇ ਗੁਰੂ ਇਸ ਜੱਗ ਦੇ, ਅੱਜ ਦੰਬੀ ਨਕਲੀ ਨੇ ਥਾਂ ਥਾਂ ਠੱਗਦੇ, ਅੱਜ ਦੰਬੀ ਨਕਲੀ ਨੇ ਥਾਂ ਥਾਂ ਠੱਗਦੇ।
ਕੋਤਲਾਂ ਦੀ ਤੋਰ ਨਹੀਂ ਤੁਰੀ ਦਾ ਖਰਾਂ ਤੋਂ, ਦੂਰੀ ਦਾ ਖਰਾਂ ਤੋਂ, ਕੋਤਲਾਂ ਦੀ ਤੋਰ ਨਹੀਂ ਤੁਰੀ ਦਾ ਖਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਉਹ ਜਿੰਨਾ ਪਾਲੀ ਜਪਜੀ ਚੋਂ ਬ੍ਰਹਮ ਸਿੱਖਿਆ, ਪਰੇ ਹੋ ਗਏ ਮਮਤਾ ਨੂੰ ਮਨ ਵਿਖਿਆ, ਮਨ ਵਿਖਿਆ। ਜਿੰਨਾ ਪਾਲੀ ਜਪਜੀ ਚੋਂ ਬ੍ਰਹਮ ਸਿੱਖਿਆ, ਪਰੇ ਹੋ ਗਏ ਮਮਤਾ ਨੂੰ ਮਨ ਵਿਖਿਆ, ਪਰੇ ਹੋ ਗਏ ਮਮਤਾ ਨੂੰ ਮਨ ਵਿਖਿਆ।
ਖੇਡੇ ਹੋ ਮੁਕਤ ਪਾਰ ਸੱਤਾਂ ਸਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਜਿਹੜੇ ਤੇਰੇ ਚਰਨ ਕਮਲ ਚੁੰਮ ਗਏ, ਗਗਨ ਪਤਾਲ ਪੁਰੀਆਂ ਨੂੰ ਘੁੰਮ ਗਏ, ਗਗਨ ਪਤਾਲ ਪੁਰੀਆਂ ਨੂੰ ਘੁੰਮ ਗਏ।
ਉਹ ਉੱਚੀ ਉੱਚੀ ਸੱਚ ਗਾਉਂਦੇ ਬਿਨਾਂ ਡਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ। ਉੱਚੀ ਉੱਚੀ ਸੱਚ ਗਾਉਂਦੇ ਬਿਨਾਂ ਡਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਤੱਕੀਆਂ ਪ੍ਰੇਮ ਦੀਆਂ ਜਿੰਨਾ ਝਾਕੀਆਂ, ਖੋਲੀਆਂ ਸਵਰਗਾਂ ਉਹਨਾਂ ਲਈ ਤਾਕੀਆਂ, ਖੋਲੀਆਂ ਸਵਰਗਾਂ ਉਹਨਾਂ ਲਈ ਤਾਕੀਆਂ।
ਜਾਂਦੇ ਰਥ ਸ਼ੂਕ ਦੇ ਬਗੈਰ ਲਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਇਹ ਜਿਹੜੇ ਲੋਕ ਸੱਚ ਨੂੰ ਕਬੂਲ ਕਰਦੇ ਕਰਦੇ, ਜਿਹੜੇ ਲੋਕ ਸੱਚ ਨੂੰ ਕਬੂਲ ਕਰਦੇ, ਹਰ ਮੈਦਾਨ ਫਤਿਹ ਉਹ ਕਦੇ ਨਹੀਂ ਹਾਰਦੇ, ਹਰ ਮੈਦਾਨ ਫਤਿਹ ਉਹ ਕਦੇ ਨਹੀਂ ਹਾਰਦੇ।
ਬੈਂਕਾਂ ਆਸਾਂ ਉੱਚੀਆਂ ਇਹੋ ਜਿਹੇ ਨਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ,
ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਸਜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਆਤਮਾ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਉਹਨਾਂ ਦੇ ਨਾਲ ਸ਼ਹੀਦ ਹੋਣ ਵਾਲੀਆਂ ਉਹ ਮਹਾਨ ਰੂਹਾਂ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਉਹਨਾਂ ਦਾ ਪਵਿੱਤਰ ਸ਼ਹੀਦੀ ਦਿਹਾੜਾ ਜੋ 350 ਸਾਲ ਵਰਾ ਇਸ ਵਾਰੀ ਕੌਮ ਧੂਮ ਧਾਮ ਦੇ ਨਾਲ ਮਨਾ ਰਹੀ ਹੈ, ਤੇ ਨਾਲ ਹੀ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਉਹਨਾਂ ਦਾ ਗੁਰਤਾ ਗੱਦੀ ਦਿਵਸ ਦਾ ਦਿਹਾੜਾ ਵੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਭਾਗਾਂ ਵਾਲੀਆਂ ਸੰਗਤਾਂ ਨੇ ਜਿਹੜੀਆਂ ਗੁਰੂ ਦੇ ਚਰਨਾਂ ਵਿੱਚ ਜੁੜ ਬੈਠੀਆਂ ਨੇ। ਗੱਲ ਭੁਲੇਖੇ ਵਿੱਚ ਰਹਿ ਗਈ, ਪ੍ਰਧਾਨ ਸਾਹਿਬ ਦੇ ਨਾਲ ਗੱਲ ਹੋਈ ਸੀ, ਮਾਇਆ ਦੀ ਗੱਲ ਚੱਲੀ ਤੇ ਮੈਂ ਕਿਹਾ ਜੀ ਅਸੀਂ ਆ ਜਾਵਾਂਗੇ, ਜਿਵੇਂ ਤੁਸੀਂ ਕਰ ਦਿਓਗੇ ਸੇਵਾ ਅਸੀਂ ਲੈ ਜਾਵਾਂਗੇ। ਕਹਿਣ ਲੱਗੇ ਜੀ ਗੱਲ ਪੱਕੀ? ਮੈਂ ਕਿਹਾ ਜੀ ਪੱਕੀ। ਬਸ ਉਹਦੇ ਤੋਂ ਬਾਅਦ ਅਸੀਂ ਆਪਣੀ ਤਰੀਕ ਨੋਟ ਕਰਕੇ ਇੱਕ ਦੋ ਪ੍ਰੋਗਰਾਮ ਛੱਡ ਕੇ ਆਏ ਹਾਂ। ਖੈਰ ਪ੍ਰਬੰਧਕਾਂ ਨੂੰ ਭੁਲੇਖਾ ਲੱਗਾ ਜਾਂ ਕੀ, ਇਹ ਤਾਂ ਗੁਰੂ ਜਾਣਦਾ ਹੈ। ਆਓ ਕੇਵਲ ਇੱਕ ਕਵਿਤਾ ਦੀ ਹਾਜ਼ਰੀ ਭਰ ਕੇ ਮੈਂ ਆਪ ਜੀ ਤੋਂ ਖਿਮਾ ਮੰਗ ਜਾਣੀ ਹੈ। ਬਹੁਤ ਸਾਰਾ ਮਾਣ ਗੁਰੂ ਕੀਆਂ ਸੰਗਤਾਂ ਨੇ ਮਾਇਆ ਦੇ ਰੂਪ ਵਿੱਚ ਭੇਜਿਆ ਹੈ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਅਰਦਾਸ ਕਰਦਾ ਹਾਂ ਕਿ ਗੁਰੂ ਬਾਬਾ ਕਿਰਪਾ ਕਰੇ, ਆਪ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ ਦੀ ਦਾਤ ਸਤਿਗੁਰੂ ਜੀ ਬਖਸ਼ਿਸ਼ ਕਰਨ। ਹੁਕਮ ਹੋਇਆ ਹੈ ਕਿ ਦੋ ਕਵਿਤਾ।
ਮੈਂ ਜੋ ਹੁਕਮ ਸੀ ਕਿ 15 ਮਿੰਟ ਦਾ ਸਮਾਂ ਹੈ, ਸੋ ਹੁਕਮ ਹੋਇਆ ਹੈ ਸਟੇਜ ਵੱਲੋਂ ਕਿ ਦੋ ਕਵਿਤਾ ਦੀ ਹਾਜ਼ਰੀ ਭਰੀ ਜਾਵੇ। ਖੈਰ ਫਿਰ ਵੀ ਮੈਂ ਆਪਣੇ ਸਮੇਂ ਵਿੱਚ ਰਹਿ ਕੇ ਕੋਸ਼ਿਸ਼ ਕਰਾਂਗਾ ਕਿ ਘੱਟ ਤੋਂ ਘੱਟ ਸਮਾਂ ਲਾ ਕੇ ਸਮਾਪਤੀ ਕੀਤੀ ਜਾਵੇ, ਕਿਉਂਕਿ ਗੁਰੂ ਕੇ ਕਥਾਵਾਚਕ ਅਤੇ ਜਿਨ੍ਹਾਂ ਨੇ ਬਾਅਦ ਵਿੱਚ ਹਾਜ਼ਰੀ ਭਰਨੀ ਉਹ ਆਣ ਕੇ ਸਟੇਜ ਤੇ ਬਿਰਾਜਮਾਨ ਨੇ। ਸੋ ਸਮਾਂ ਨਹੀਂ ਇਹ ਗੱਲ ਕਹਿੰਦਾ ਕਿ ਉਹਨਾਂ ਦੇ ਤੇ ਸੰਗਤਾਂ ਦੇ ਦਰਮਿਆਨ ਬਹੁਤਾ ਖਲੋਤਾ ਜਾਵੇ। ਆਪਣੀ ਮਨ ਬਿਰਤੀ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਹਾਨ ਜੀਵਨੀ ਦੇ ਨਾਲ ਜੋੜ ਲਈਏ। ਹੁਣ ਜੇ ਪੂਰਨ ਤੌਰ ਦੇ ਉੱਤੇ ਮੈਂ ਕਹਾਂ ਕਿ ਉਹਨਾਂ ਦੇ ਸੰਬੰਧ ਵਿੱਚ ਕੁਝ ਬਿਆਨ ਕਰ ਸਕਾਂ ਤੇ ਅਤ ਕਥਨੀ ਹੋਵੇਗੀ, ਕਿਉਂਕਿ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਵਿੱਤਰ ਜੀਵਨ ਜਦੋਂ ਮੈਂ ਆਇਆ ਸਾਂ ਸਟੇਜ ਤੋਂ ਗੁਰਮੁਖ ਪਿਆਰੇ ਸੰਗਤਾਂ ਨੂੰ ਸੁਣਾ ਰਹੇ ਸਨ ਕਿ ਉਹਨਾਂ ਦਾ ਪ੍ਰਕਾਸ਼, ਉਹਨਾਂ ਦੇ ਕੀਤੇ ਹੋਏ ਪਰਉਪਕਾਰ, ਕਿਉਂਕਿ ਛੋਟੀ ਉਮਰ ਦੇ ਵਿੱਚ ਕਹਾਣੀ ਨੂੰ ਆਪਣੇ ਤਨ ਦਾ ਚੋਲਾ ਲਾਹ ਕੇ ਦੇ ਦੇਣਾ ਔਰ ਕਰਤਾਰਪੁਰ ਦੀ ਧਰਤੀ ਤੇ 13 ਸਾਲ ਦੀ ਉਮਰ ਦੇ ਵਿੱਚ ਮਹਾਨ ਜੰਗ ਦੇ ਵਿੱਚ ਹਿੱਸਾ ਲੈਣਾ ਔਰ ਪਿਤਾ ਗੁਰਦੇਵ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਹੁਕਮ ਮੰਨ ਕੇ ਬਾਬੇ ਬਕਾਲੇ ਦੀ ਧਰਤੀ ਤੇ ਆ ਜਾਣਾ। ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਮਾਉਣ ਲੱਗੇ ਜਦੋਂ ਇਸ਼ਾਰਾ ਕਰ ਗਏ ਸੰਗਤਾਂ ਦੇ ਪੁੱਛਣ ਤੇ ਕਿ ਬਾਬਾ ਬਕਾਲੇ, ਉਸੇ ਸਮੇਂ ਗੁਰੂ ਘਰ ਦਾ ਸੇਵਕ ਭਾਈ makhn shah lubana ਬੜਾ ਵੱਡਾ ਵਪਾਰੀ ਹੈ, ਜਿਹਦਾ ਕਿ ਦੇਸ਼ਾਂ ਵਿਦੇਸ਼ਾਂ ਦੇ ਨਾਲ ਵਪਾਰ ਚੱਲਦਾ ਹੈ। ਸਾਖੀ ਆਪ ਜੀ ਨੇ ਕਈ ਵਾਰੀ ਸੁਣੀ ਹੈ ਕਿ ਰਸਤੇ ਦੇ ਵਿੱਚ ਆਉਂਦਿਆਂ ਉਹਦਾ ਬੇੜਾ ਸਮੁੰਦਰੀ ਤੂਫਾਨ ਨੇ ਘੇਰ ਲਿਆ। ਬੜੇ ਯਤਨ ਕੀਤੇ ਗਏ ਕਿ ਕਿਸੇ ਤਰੀਕੇ ਦੇ ਨਾਲ ਬੇੜਾ ਬੰਨੇ ਲੱਗੇ, ਪਰ ਕੋਈ ਆਸ ਨਾ ਨਜ਼ਰ ਆਈ। ਆਖਰ ਦੋਏ ਕਰ ਜੋੜ ਕਰੂੰ ਅਰਦਾਸ ਦੇ ਮਹਾਂਵਾਕ ਅਨੁਸਾਰ ਗੁਰੂ ਬਾਬੇ ਦੇ ਚਰਨਾਂ ਦਾ ਧਿਆਨ ਧਰਿਆ। ਉਹ ਅਰਦਾਸ ਬਕਾਲੇ ਦੀ ਧਰਤੀ ਤੇ ਬੈਠੀ ਹੋਈ ਨਾਮੀ ਜੋਤ ਭਾਵੇਂ ਕਿ ਅਜੇ ਪ੍ਰਗਟ ਨਹੀਂ ਹੋਏ, ਪਰ ਜ਼ਿੰਮੇਵਾਰੀ ਮਿਲ ਚੁੱਕੀ ਹੈ, ਇਸ਼ਾਰਾ ਹੋ ਚੁੱਕਾ ਹੈ। ਬਾਬੇ ਬਕਾਲੇ ਦੀ ਧਰਤੀ ਤੇ ਬੈਠੇ ਹੋਏ ਗੁਰਦੇਵ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਪਹੁੰਚੀ ਤੇ ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੇ ਦੇ ਮਹਾਂਵਾਕ ਅਨੁਸਾਰ ਕਿਵੇਂ ਜਾ ਕੇ ਆਪਣੇ ਸੇਵਕ ਦਾ ਬੇੜਾ ਪਾਰ ਲਾ ਕੇ ਆਪਣੇ ਸੇਵਕ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਸਰਵਣ ਕਰੋ ਜੀ, ਇਉਂ ਬਿਆਨ ਕੀਤਾ ਜਾਂਦਾ ਹੈ।
ਸੁਣੀ ਅਰਦਾਸ ਮੱਖਣ ਲਬਾਣੇ ਦੀ ਜੀ, ਮੱਖਣ ਲਬਾਣੇ ਦੀ, ਕਰ ਲਈ ਤਿਆਰੀ ਬੇੜਾ ਬੰਨੇ ਲਾਣੇ ਦੀ, ਕਰ ਲਈ ਤਿਆਰੀ ਬੇੜਾ ਬੰਨੇ ਲਾਣੇ ਦੀ।
ਦੇਖੋ ਕਿਵੇਂ ਦੁੱਖ ਦਾਸ ਨਿਵਾਰਦਾ, ਸੇਵਕਾਂ ਦੇ ਕਾਜ ਆਪ ਹੀ ਸਵਾਰਦਾ, ਸੇਵਕਾਂ ਦੇ ਕਾਜ ਆਪ ਹੀ ਸਵਾਰਦਾ।
ਓ ਲਹਿਰਾਂ ਜੋ ਤੂਫਾਨੀ, ਲਹਿਰਾਂ ਜੋ ਤੂਫਾਨੀ ਮੱਲੋ ਜੋਰੀ ਆਉਂਦੀਆਂ, ਮਾਰ ਮਾਰ ਛੱਲਾਂ ਬੇੜੇ ਨੂੰ ਡਲਾਉਂਦੀਆਂ, ਮਾਰ ਮਾਰ ਛੱਲਾਂ ਬੇੜੇ ਨੂੰ ਡਲਾਉਂਦੀਆਂ।
ਓ ਦੁੱਖੜਾ ਨਿਵਾਰੇ ਆਪ ਦੁਖਿਆਰ ਦਾ, ਸੇਵਕਾਂ ਦੇ ਕਾਜ ਆਪ ਹੀ ਸਵਾਰਦਾ, ਸੇਵਕਾਂ ਦੇ ਕਾਜ ਆਪ ਹੀ ਸਵਾਰਦਾ।
ਓ ਮੌਤ ਦਾ ਕਿਨਾਰਾ ਦਿਸੇ ਨੇੜੇ ਆ ਗਿਆ, ਮੌਤ ਦਾ ਕਿਨਾਰਾ ਦਿਸੇ ਨੇੜੇ ਆ ਗਿਆ, ਅੱਖਾਂ ਮੂਹਰੇ ਘੁੱਪ ਸੀ ਹਨੇਰਾ ਛਾ ਗਿਆ, ਅੱਖਾਂ ਮੂਹਰੇ ਘੁੱਪ ਸੀ ਹਨੇਰਾ ਛਾ ਗਿਆ।
ਓ ਟੁੱਟ ਗਿਆ ਮੋਹ ਝੂਠੇ ਸੰਸਾਰ ਦਾ, ਸੇਵਕਾਂ ਦੇ ਕਾਜ ਆਪ ਹੀ ਸਵਾਰਦਾ, ਸੇਵਕਾਂ ਦੇ ਕਾਜ ਆਪ ਹੀ ਸਵਾਰਦਾ।
ਤੱਤਿਆਂ ਥੰਮਾਂ ਦੇ ਨਾਲ ਜੱਫੀ ਪਾਉਂਦੇ ਨੂੰ, ਤੱਤਿਆਂ ਥੰਮਾਂ ਦੇ ਨਾਲ ਜੱਫੀ ਪਾਉਂਦੇ ਨੂੰ, ਰੱਖਿਆ ਪ੍ਰਹਿਲਾਦ ਰਾਮ ਸੀ ਧਿਆਉਂਦੇ ਨੂੰ, ਰੱਖਿਆ ਪ੍ਰਹਿਲਾਦ ਰਾਮ ਸੀ ਧਿਆਉਂਦੇ ਨੂੰ।
ਓ ਧਾਰ ਰੂਪ ਨਰ ਸਿੰਘ ਅਵਤਾਰ ਦਾ, ਸੇਵਕਾਂ ਦੇ ਕਾਜ ਆਪ ਹੀ ਸਵਾਰਦਾ, ਸੇਵਕਾਂ ਦੇ ਕਾਜ ਆਪ ਹੀ ਸਵਾਰਦਾ।
ਓ ਪੱਤ ਤੁਸਾਂ ਰੱਖੀ ਦ੍ਰੋਪਦੀ ਦੀ ਆਣ ਕੇ, ਕ੍ਰਿਸ਼ਨ ਮੁਰਾਰੀ ਜੀ ਨੇ ਦਾਸੀ ਜਾਣ ਕੇ, ਕ੍ਰਿਸ਼ਨ ਮੁਰਾਰੀ ਜੀ ਨੇ ਦਾਸੀ ਜਾਣ ਕੇ।
ਓ ਤੋੜ ਨਿਭਾਇਆ ਰਿਸ਼ਤਾ ਪਿਆਰ ਦਾ, ਸੇਵਕਾਂ ਦੇ ਕਾਜ ਆਪ ਹੀ ਸਵਾਰਦਾ, ਤੋੜ ਨਿਭਾਇਆ ਰਿਸ਼ਤਾ ਪਿਆਰ ਦਾ, ਸੇਵਕਾਂ ਦੇ ਕਾਜ ਆਪ ਹੀ ਸਵਾਰਦਾ, ਸੇਵਕਾਂ ਦੇ ਕਾਜ ਆਪ ਹੀ ਸਵਾਰਦਾ।
ਆ ਤੇਂਦੂਏ ਤੋਂ ਫੀਲ ਨੂੰ ਬਚਾ ਕੇ ਦੱਸਿਆ, ਤੇਂਦੂਏ ਤੋਂ ਫੀਲ ਨੂੰ ਬਚਾ ਕੇ ਦੱਸਿਆ, ਚੱਕਰ ਚਲਾ ਕੇ ਤਾਰਾਂ ਨੂੰ ਸੀ ਕੱਟਿਆ, ਚੱਕਰ ਚਲਾ ਕੇ ਤਾਰਾਂ ਨੂੰ ਸੀ ਕੱਟਿਆ।
ਓ ਜਿਹੜਾ ਜਨ ਸੇਵੇ ਉਹਦੇ ਕਾਜ ਸਾਰਦਾ, ਸੇਵਕਾਂ ਦੇ ਕਾਜ ਆਪ ਹੀ ਸਵਾਰਦਾ, ਸੇਵਕਾਂ ਦੇ ਕਾਜ ਆਪ ਹੀ ਸਵਾਰਦਾ।
ਓ ਪਰ ਉਪਕਾਰੀ ਗੁਰੂ ਮਹਾਰਾਜ ਜੀ, ਮੋਢਾ ਢਾ ਕੇ ਪਾਰ ਕਰਤਾ ਜਹਾਜ ਦੀ, ਮੋਢਾ ਢਾ ਕੇ ਪਾਰ ਕਰਤਾ ਜਹਾਜ਼ ਦੀ।
ਓ ਧੰਨ ਗੁਰੂ ਧੰਨ ਮੱਖਣ ਪੁਕਾਰਦਾ, ਸੇਵਕਾਂ ਦੇ ਕਾਜ ਆਪ ਹੀ ਸਵਾਰਦਾ। ਧੰਨ ਗੁਰੂ ਧੰਨ ਮੱਖਣ ਪੁਕਾਰਦਾ, ਸੇਵਕਾਂ ਦੇ ਕਾਜ ਆਪ ਹੀ ਸਵਾਰਦਾ, ਸੇਵਕਾਂ ਦੇ ਕਾਜ ਆਪ ਹੀ ਸਵਾਰਦਾ।
ਆ ਸਿਮਰ ਮਨਾਉਂਦਾ, ਸਿਮਰ ਮਨਾਉਂਦਾ, ਸਿਮਰ ਮਨਾਉਂਦਾ ਤੇ ਧਿਆਉਂਦਾ ਗੁਰਾਂ ਨੂੰ, ਰਤਨ ਜੀ ਲੱਭਦਾ ਲਭਾਉਂਦਾ ਗੁਰਾਂ ਨੂੰ, ਰਤਨ ਜੀ ਲੱਭਦਾ ਲਭਾਉਂਦਾ ਗੁਰਾਂ ਨੂੰ।
ਪੁੱਜਿਆ ਬਕਾਲੇ ਭੁੱਖਾ ਸੀ ਦੀਦਾਰ ਦਾ,
ਸੇਵਕਾਂ ਦੇ ਕਾਜ ਆਪ ਹੀ ਸਵਾਰਦਾ, ਸੇਵਕਾਂ ਦੇ ਕਾਜ ਆਪ ਹੀ ਸਵਾਰਦਾ। ਹਾਂ।
ਮੱਖਣ ਸ਼ਾਹ ਦੀ ਅਰਦਾਸ ਗੁਰੂ ਦਰ ਪ੍ਰਵਾਨ ਚੜ੍ਹੀ। ਜਹਾਜ਼ ਬੰਨੇ ਲੱਗਾ, ਮਾਲ ਚੰਗੇ ਮੁਨਾਫੇ ਵਿੱਚ ਵਿਕ ਗਿਆ। ਸੁਖਣਾ ਦੀ ਮਾਇਆ ਦਸਵੰਧ ਦੀ ਭੇਟਾ ਲੈ ਕੇ ਗੁਰੂ ਦਾ ਦੁਆਰਾ ਲੱਭਦਾ ਹੋਇਆ ਬਾਬੇ ਬਕਾਲੇ ਦੀ ਧਰਤੀ ਤੇ ਪਹੁੰਚ ਗਿਆ, ਕਿਉਂਕਿ ਸਮਾਂ ਨਹੀਂ ਮੈਂ ਖੁੱਲ੍ਹ ਕੇ ਵਿਚਾਰਾਂ ਕਰਾਂ। ਇੱਥੇ ਆਣ ਕੇ ਬਾਬੇ ਬਕਾਲੇ ਦੇ ਘੇਰੇ ਘੇਰੇ 22 ਦੰਭੀ ਪਖੰਡੀ ਗੁਰੂ ਬਣੇ ਵੇਖੇ। ਉਹਨਾਂ ਦੀ ਪਰਖ ਵਾਸਤੇ ਇਤਿਹਾਸਕਾਰਾਂ ਦੀਆਂ ਵੱਖ-ਵੱਖ ਰਾਇਆਂ ਨੇ, ਕੋਈ 2 ਮੋਹਰਾਂ ਦੀ ਗੱਲ ਕਰਦਾ ਹੈ, ਕੋਈ 5 ਮੋਹਰਾਂ ਦੀ ਗੱਲ ਕਰਦਾ ਹੈ, ਰੱਖੀਆਂ, ਪਰ ਕਿਸੇ ਨੇ ਵੀ ਮਨ ਦੀ ਖਾਹਿਸ਼ ਨਾ ਬੁੱਝੀ। ਨਿਰਾਸ਼ ਹੋਇਆ, ਗੁਰੂ ਚਰਨਾਂ ਵਿੱਚ ਅਰਦਾਸ ਕੀਤੀ। ਪਤਾ ਲੱਗਾ ਕਿ ਸੋਢੀਆਂ ਦਾ ਇੱਕ ਬੱਚਾ ਮੁੰਡਾ ਭੋਰੇ ਦੇ ਵਿੱਚ ਬੈਠ ਕੇ ਤਪੱਸਿਆ ਕਰ ਰਿਹਾ, ਰੱਬ ਦੀ ਯਾਦ ਵਿੱਚ ਜੁੜ ਬੈਠਾ ਹੈ। ਉਹਨਾਂ ਦੇ ਕੋਲ ਆਇਆ। ਮਾਤਾ ਨਾਨਕੀ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ, ਉਹਨਾਂ ਦੇ ਕੋਲੋਂ ਇਜਾਜ਼ਤ ਲੈ ਕੇ ਭੋਰੇ ਵਿੱਚ ਪਹੁੰਚ ਗਿਆ। ਆਪਣੀ ਬਣਾਈ ਹੋਈ ਭਾਵਨਾ ਦੇ ਮੁਤਾਬਕ ਜਦੋਂ 5 ਮੋਹਰਾਂ ਰੱਖ ਕੇ ਨਮਸਕਾਰ ਕੀਤੀ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਪਾਵਨ ਨੈਣ ਖੋਲੇ, ਮੱਖਣ ਸ਼ਾਹ ਦੇ ਮੂੰਹ ਵੱਲ ਵੇਖ ਕੇ ਆਖਿਆ, ਮੱਖਣ ਸ਼ਾਹ, ਕਦੇ ਵੀ ਅਮਾਨਤ ਵਿੱਚ ਖਿਆਨਤ ਨਹੀਂ ਕਰਨੀ ਚਾਹੀਦੀ। ਜਦੋਂ ਲੋੜ ਸੀ ਉਦੋਂ ਗੁਰੂ ਨਾਨਕ ਦੇ ਘਰ ਦੀ ਭਾਵਨਾ ਧਰ ਕੇ 500 ਮੋਹਰ ਸੁੱਖੀ ਸੀ। ਮਾਇਆ ਦੀ ਗੱਲ ਨਹੀਂ, ਅਗਰ ਤੇਰੇ ਮਨ ਦੀ ਭਾਵਨਾ ਨਾ ਬੁੱਝੀ ਤੇ ਨਿਰਾਸ਼ ਹੋ ਜਾਵੇਂਗਾ। ਗੁਰਦੇਵ ਜੀ ਨੇ ਇਹਦੇ ਮਨ ਦੇ ਅੰਦਰੋਂ ਜਿਹੜਾ ਬਣਿਆ ਹੋਇਆ ਪਰਦਾ ਸੀ ਚੁੱਕਿਆ ਤੇ ਭਾਈ ਮੱਖਣ ਸ਼ਾਹ ਗੁਰੂ ਦੇ ਪ੍ਰਤੀ ਆਪਣੀ ਭਾਵਨਾ ਸੰਗਤਾਂ ਦੇ ਸਾਹਮਣੇ ਜਿਵੇਂ ਪ੍ਰਗਟ ਕਰਦਾ ਹੈ। ਆਹ ਕਵਿਤਾ 2 ਮਿੰਟ ਚ ਕਹਿ ਕੇ ਖਿਮਾ ਮੰਗ ਜਾਣੀ ਹੈ। ਸਰਵਣ ਕਰੋ ਜੀ, ਇਉਂ ਬਿਆਨ ਕੀਤਾ ਜਾਂਦਾ।
ਭੋਰੇ ਵਿੱਚ ਉਤਰ ਗਿਆ ਸੰਗ ਤੇ ਮੱਖਣ ਸ਼ਾਹ ਲੁਬਾਣਾ, ਉਸ ਪ੍ਰੇਮ ਪੁਜਾਰੀ ਨੂੰ ਸੰਗ ਤੇ ਲੱਭ ਗਿਆ ਅਸਲ ਟਿਕਾਣਾ।
ਪੰਜ ਮੋਹਰਾਂ ਧਰ ਕੇ ਤੇ ਸ਼ਾਹਜਾ ਚਰਨੀ ਸੀਸ ਨਵਾਵੇ, ਤੂੰ 500 ਮੋਹਰਾਂ ਦਾ ਕਰਕੇ ਪਰਨ ਕਿਉਂ ਪੰਜ ਚੜਾਵੇਂ।
ਸੀ ਦਮਕਾ ਮਾਰ ਰਿਆ ਚਿਹਰੇ ਉੱਤੇ ਨੂਰ ਇਲਾਹੀ, ਨੈਣਾਂ ਵਿੱਚ ਮਸਤੀ ਸੀ ਸਾਰੇ ਜੱਗ ਤੋਂ ਦੂਣ ਸਵਾਈ।
ਦੀਪਕ ਨੇ ਜਗਣਾ ਕੀ ਸੰਗ ਤੇ ਮੁੜ ਸਰਪਾਂ ਦੇ ਸਾਵੇਂ, ਤੂੰ 500 ਮੋਹਰਾਂ ਦਾ ਕਰਕੇ ਪਰਨ ਕਿਉਂ ਪੰਜ ਚੜਾਵੇਂ।
ਤਾਂ ਸਤਿਗੁਰ ਸੱਚੇ ਨੇ ਮੱਖਣ ਸ਼ਾਹ ਦੇ ਵੱਲ ਤਕਾਇਆ, ਕੀ ਕਰਮ ਕਮਾਉਂਦਾ ਏ ਮੁਖੋਂ ਸਤਿਗੁਰ ਨੇ ਫਰਮਾਇਆ।
ਉਹ ਕਿਉਂ ਬੇਮੁਖ ਹੁੰਦਾ ਏ, ਕਿਹੜੀ ਗੱਲੋਂ ਹੁਣ ਸ਼ਰਮਾਵੇ, ਤੂੰ 500 ਮੋਹਰਾਂ ਦਾ ਕਰਕੇ ਪਰਨ ਕਿਉਂ ਪੰਜ ਚੜਾਵੇ।
ਸੁਣ ਕੇ ਅਰਦਾਸ ਅਤੇ ਅਸਾਂ ਨੇ ਆਪਣਾ ਫਰਜ਼ ਨਿਭਾਇਆ, ਡੁੱਬਦਾ ਜਦ ਬੇੜਾ ਸੀ ਮੋਢਾ ਡਾ ਕੇ ਪਾਰ ਲੰਘਾਇਆ।
ਉਹ ਪਰਨਾ ਦਾ ਪੂਰਾ ਰੋ ਸੱਜਣਾ ਹੁਣ ਕਿਉਂ ਮੁਖ ਪਰਤਾਵੇਂ, ਤੂੰ 500 ਮੋਹਰਾਂ ਦਾ ਕਰਕੇ ਪਰਨ ਕਿਉਂ ਪੰਜ ਚੜਾਵੇਂ।
ਮੋਢੇ ਵਿੱਚ ਲੱਗੇ ਨੇ ਕਿੰਨੇ ਜ਼ਖਮ ਕਿੱਲਾਂ ਦੇ, ਮੇਰੇ ਲਹੂ ਅਜੇ ਵੀ ਸਿਮਦਾ ਪਿਆ ਜਿੰਨੇ ਬਸਤਰ ਕੁੱਲ ਲਬੇੜੇ।
ਅੱਖਾਂ ਤੋਂ ਓਲੇ ਨਹੀਂ ਸਾਵੇਂ ਖੜਾ ਹੀ ਪਿਆ ਤਕਾਵੇ, ਤੂੰ 500 ਮੋਹਰਾਂ ਦਾ ਕਰਕੇ ਪਰਨ ਕਿਉਂ ਪੰਜ ਚੜਾਵੇਂ।
ਬਚਨਾ ਤੋਂ ਹਾਰੀ ਨਾ, ਇਹ ਤਾਂ ਮਾਇਆ ਆਉਣੀ ਜਾਣੀ, ਸਭ ਝੂਠ ਪਸਾਰਾ ਏ, ਕਿਸੇ ਨਾ ਯਾਰੀ ਤੋੜ ਨਿਭਾਣੀ।
ਉਹ ਸ਼ਰਧਾ ਦੀ ਸੁਖਣਾ ਨੂੰ ਦਿੰਦਾ ਕਾਹਨੂੰ ਦੇਰ ਲਗਾਵੇਂ, ਤੂੰ 500 ਮੋਹਰਾਂ ਦਾ ਕਰਕੇ ਪਰਨ ਕਿਉਂ ਪੰਜ ਚੜਾਵੇਂ।
ਮੱਖਣ ਸ਼ਾਹ ਲੁਬਾਣੇ ਦਾ ਗੁਰਾਂ ਨੇ ਭਰਮ ਭੁਲੇਖਾ ਲਾਇਆ, ਗੁਰੂ ਲਾਦੋ ਲਾਦੋ ਰੇ ਕੋਠੇ ਚੜ੍ਹ ਕੇ ਸ਼ੋਰ ਮਚਾਇਆ।
ਤੂੰ ਦਿਲ ਨੂੰ ਧੀਰਜ ਦੇ, ਕਿਹੜੀ ਗੱਲੋਂ ਨਿਗਰਦਾ ਜਾਵੇ। ਤੂੰ 500 ਮੋਹਰਾਂ ਦਾ ਕਰਕੇ ਪਰਨ ਕਿਉਂ ਪੰਜ ਚੜਾਵੇਂ।
ਜੋ ਗੁਰੂ ਪਖੰਡੀ ਸੀ ਰਤਨ ਜੀ ਹੋ ਗਏ ਵਾਵਰੋਲੇ, ਸ਼ਾਦੀ ਕਰਵਾ ਕੇ ਤੇ ਮੁੜਦੇ ਘਰ ਨੂੰ ਜਿਵੇਂ ਵਿਚੋਲੇ।
ਸੱਚ ਛਿਪਿਆ ਰਹਿੰਦਾ ਨਹੀਂ, ਪਾਵੇ ਕੂੜ ਛਾਉਣੀਆਂ ਪਾਵੇ।
ਸੱਚ ਛੁਪਿਆ ਰਹਿੰਦਾ ਨਹੀਂ, ਭਾਵੇ ਕੂੜ ਛਾਉਣੀਆਂ ਭਾਵੇ।
ਤੂੰ 500 ਮੋਹਰਾਂ ਦਾ
ਕਰਕੇ ਪਰਨ ਚ ਪੰਜ ਚੜਾਵੇ।
ਸੋ ਸਤਿਗੁਰੂ ਜੀ ਨੇ ਭਾਈ makhn shah lubana ਦਾ ਜੋ ਭਾਵਨਾ ਸੀ ਬੁੱਝ ਕੇ ਗੁਰੂ ਨਾਨਕ ਦੇ ਘਰ ਦੀ ਭੇਟਾ ਮੰਗ ਲਈ ਤੇ ਭਾਈ ਮੱਖਣ ਸ਼ਾਹ ਨਿਹਾਲ ਹੋ ਗਿਆ। ਕੋਠੇ ਤੇ ਚੜ੍ਹ ਕੇ ਗੁਰੂ ਲਾਧੋ ਰੇ ਗੁਰੂ ਲਾਧੋ ਰੇ ਦਾ ਰੌਲਾ ਪਾ ਦਿੱਤਾ। ਇਸ ਤੋਂ ਅੱਗੇ ਕੀ ਹੋਇਆ ਫਿਰ ਕਿਤੇ ਸਮਾਂ ਬਣੇਗਾ, ਖੁੱਲੇ ਸਮੇਂ ਵਿੱਚ ਵਿਚਾਰਾਂ ਕਰਾਂਗੇ। ਗੁਰੂ ਕਿਰਪਾ ਕਰੇ ਤੁਹਾਡਾ ਤੇ ਸਾਡਾ ਪਿਆਰ ਇਸੇ ਤਰ੍ਹਾਂ ਬਣਿਆ ਰਵੇ। ਬੇਅੰਤ ਹੋਈਆਂ ਭੁੱਲਾਂ ਝੋਲੀ ਵਿੱਚ ਪਾ ਦਿਓ ਜੇ। ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਵਾਲੇ ਬਣ ਕੇ ਆਪਣਾ ਲੋਕ ਸੁਖੀਆ ਪਰਲੋਕ ਸੁਹੇਲਾ ਬਣਾਈਏ। ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰੂ ਕੇ ਵਜ਼ੀਰ, ਸਟੇਜ ਸਕੱਤਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸੰਗਤਾਂ ਦੇ ਦਰਸ਼ਨ ਕਰਵਾਏ ਨੇ। ਭਾਈ ਸਾਹਿਬ ਭਾਈ ਨਿਸ਼ਾਨ ਸਿੰਘ ਜੀ ਸੇਵਾ ਨਿਭਾ ਰਹੇ ਨੇ ਸਟੇਜ ਸਕੱਤਰ ਦੀ, ਗੁਰੂ ਕਿਰਪਾ ਕਰੇ। ਔਰ ਭਾਈ ਬਲਵਿੰਦਰ ਸਿੰਘ ਜੀ ਜੋ ਗੁਰੂ ਕੇ ਮੇਰੇ ਖਿਆਲ ਚ ਵਜ਼ੀਰ ਨੇ, ਸਟੇਜ ਸਕੱਤਰ ਨੇ, ਹਾਂਜੀ। ਭਾਈ ਨਿਸ਼ਾਨ ਸਿੰਘ ਜੀ ਪ੍ਰਧਾਨ ਨੇ, ਗੁਰੂ ਕਿਰਪਾ ਕਰੇ, ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਸਾਰਿਆਂ ਨੂੰ ਚੜ੍ਹਦੀ ਕਲਾ ਦੇ ਨਾਲ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰੇ ਜੀ। ਭੁੱਲਾਂ ਚੁੱਕਾਂ ਦੀ ਮਾਫੀ, ਕੋਟਾਨ ਕੋਟ ਸ਼ੁਕਰ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜੀ ਦੀ ਕਿਰਪਾ ਦੇ ਦੁਆਰਾ ਆਪ ਜੀ ਦੇ ਦਰਸ਼ਨ ਦਿਦਾਰੇ ਹੋਏ ਨੇ। ਬੁਲਾਓ ਫਤਿਹ, ਆਉਣ ਵਾਲਿਆਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਵਾਨ ਹੋ।